ਹਾਂਜੀ, ਅੱਜ ਮੈਂ ਫਿਰ ਤੁਹਾਡੇ ਵਾਸਤੇ ਇੱਕ ਹੈਲਦੀ ਰੈਸਪੀ ਲੈ ਕੇ ਆਈ ਹਾਂ। ਇਹ ਦੇਖੋ ਜੀ, ਪਹਿਲੇ ਤਾਂ ਤੁਸੀਂ ਇਹਦਾ ਕਲਰ ਦੇਖੋ ਕਿੰਨੀ ਕਲਰਫੁੱਲ ਹੈ। ਔਰ ਇਹ ਰੈਸਪੀ ਜਿਹੜੀ ਹੈ ਸਬਜ਼ੀ ਨਹੀਂ ਹੈਗੀ, ਇਹ ਹੈਗੀ ਚਾਟ। ਸ਼ੱਕਰਕੰਦੀ, ਆਲੂ ਔਰ ਬਾਕੀ ਜਿਹੜਾ ਮੈਂ ਮਟੀਰੀਅਲ ਪਾਇਆ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣੇਗੀ। ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਟਰਾਈ ਕਰਕੇ ਦਿਖਾਣਾ ਕਿ ਬੱਚੇ ਦੇਖਣਾ ਬਾਹਰ ਦੀਆਂ ਚੀਜ਼ਾਂ ਕਿਵੇਂ ਛੱਡਦੇ ਨੇ। ਔਰ ਤੁਸੀਂ ਜਿੰਨੀਆਂ ਵੰਨ ਸੁਵੰਨੀਆਂ ਘਰ ਚੀਜ਼ਾਂ ਬਣਾ ਬਣਾ ਕੇ ਬੱਚਿਆਂ ਨੂੰ ਦੋਗੇ, ਓਨਾ ਹੀ ਬੱਚੇ ਬਾਹਰ ਦੀਆਂ ਚੀਜ਼ਾਂ ਤੋਂ ਮੂੰਹ ਮੋੜਨਗੇ। ਔਰ ਤੁਸੀਂ ਦੇਖੋ ਕਿ ਕਿੰਨੀ ਵਧੀਆ ਕਲਰਫੁੱਲ ਹੈ। ਔਰ ਇਹਦੇ ਵਿੱਚ ਮੈਂ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਈਆਂ ਨੇ, ਤੁਸੀਂ ਇੱਕ ਵਾਰੀ ਬਣਾ ਕੇ ਬੱਚਿਆਂ ਨੂੰ ਖਿਲਾਓਗੇ ਨਾ, ਬਾਰ-ਬਾਰ ਬੱਚੇ ਡਿਮਾਂਡ ਕਰਨਗੇ ਔਰ ਤੁਹਾਨੂੰ ਹਰ ਹਫਤੇ ਕਹਿਣਗੇ ਕਿ ਸਾਨੂੰ ਇਹ ਬਣਾ ਕੇ ਦਿਓ, ਕਿਉਂਕਿ ਇੰਨਾ ਟਾਈਮ ਹੀ ਨਹੀਂ ਲੱਗਦਾ, ਬਸ ਬੋਇਲ ਕਰਨੀਆਂ ਨੇ ਚੀਜ਼ਾਂ। ਇਹਦੇ ਸ਼ੱਕਰਕੰਦੀ, ਆਲੂ ਤੇ ਚਨੇ, ਜਿਹੜੇ ਚਨੇ ਤੁਸੀਂ ਪਾਣੇ ਨੇ ਪਾ ਲਓ, ਨਹੀਂ ਖਾਂਦੇ ਬੱਚੇ ਸਕਿਪ ਵੀ ਕਰ ਸਕਦੇ ਹੋ। ਜਿਸ ਦਿਨ ਤੁਸੀਂ ਚਨੇ ਬਣਾਣੇ ਨੇ ਉਸ ਦਿਨ ਵੈਸੇ ਜ਼ਿਆਦਾ ਬਣਾ ਲਓ, ਨਾਲ ਹੀ ਸ਼ੱਕਰਕੰਦੀ ਤੇ ਆਲੂ ਵੀ ਬੋਇਲ ਕਰ ਲਓ ਤੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਹੈਲਦੀ ਫੂਡ ਦਿਓ ਤਾਂ ਕਿ ਬੱਚੇ ਬ੍ਰੇਕਫਾਸਟ 'ਚ ਦਿਓ, ਸਕੂਲ ਦੇ ਵਾਸਤੇ ਵੀ ਤੁਸੀਂ ਦੇ ਸਕਦੇ ਹੋ। ਅਗਰ ਸ਼ਾਮ ਨੂੰ ਘਰ ਨੇ ਬੱਚੇ, ਸੰਡੇ ਨੂੰ ਕੁਝ ਖਾਣ ਦੀ ਡਿਮਾਂਡ ਕਰ ਰਹੇ ਨੇ, ਤਾਂ ਵੀ ਤੁਸੀਂ ਬਣਾ ਕੇ ਦੇ ਸਕਦੇ ਹੋ। ਤੇ ਚਲੋ ਜੀ, ਆਪਾਂ ਰੈਸਪੀ ਸ਼ੁਰੂ ਕਰਨੇ ਆ। ਮੈਂ ਕਿਹੜੇ ਕਿਹੜੇ ਇਹਦੇ ਚ ਮਟੀਰੀਅਲ ਪਾਇਆ, ਕਿਸ ਤਰ੍ਹਾਂ ਮੈਂ ਬਣਾਈ ਹੈ, ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ, ਠੀਕ ਹੈ ਜੀ? ਓਕੇ ਜੀ। ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇਹ ਦੇਖ ਰਹੇ ਹੋ ਤੁਸੀਂ ਸ਼ੱਕਰਕੰਦੀ ਔਰ ਆਲੂ ਤੇ ਨਾਲ ਹੀ ਮੈਂ ਬੋਇਲ ਕੀਤੇ ਨੇ ਵਾਈਟ ਵਾਲੇ ਚਨੇ। ਤੇ ਅੱਜ ਅਸੀਂ ਬਣਾ ਬਹੁਤ ਹੀ ਹੈਲਦੀ ਇੱਕ ਰੈਸਪੀ ਬਣਾਵਾਂਗੇ, ਜਿਹੜੀ ਕਿ ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੈ, ਕਿਉਂਕਿ ਅੱਜ ਕੱਲ੍ਹ ਇਹ ਸ਼ੱਕਰਕੰਦੀ ਆਉਂਦੀ ਹੈ, ਤੁਹਾਨੂੰ ਪਤਾ ਹੀ ਹੈ ਕਿ ਸ਼ੱਕਰਕੰਦੀ ਗਰਮੀ 'ਚ ਬਹੁਤ ਘੱਟ ਆਉਂਦੀ ਹੈ ਔਰ ਸਰਦੀਆਂ 'ਚ ਬਹੁਤ ਜ਼ਿਆਦਾ ਹੁੰਦੀ ਹੈ। ਔਰ ਇਹ ਸਾਡੇ ਸਰੀਰ ਵਾਸਤੇ ਬਹੁਤ ਹੀ ਬੈਨੀਫਿਟ ਹੈ, ਬਹੁਤ ਤਾਕਤ ਦਿੰਦੀ ਹੈ ਔਰ ਜਿਹੜੀਆਂ ਸਾਡੀਆਂ ਵਿਟਾਮਿਨ ਵਗੈਰਾ ਦੀਆਂ ਕਮੀਆਂ ਪੇਸ਼ੀਆਂ ਹੁੰਦੀਆਂ ਨੇ, ਉਹ ਵੀ ਸਾਡੀਆਂ ਪੂਰੀਆਂ ਕਰ ਦਿੰਦੀ ਹੈ। ਤੇ ਅੱਜ ਅਸੀਂ ਸਭ ਤੋਂ ਪਹਿਲੇ ਇਹਨੂੰ ਬੋਇਲ ਕਰਾਂਗੇ, ਦੋ ਸੀਟੀਆਂ ਦਵਾਵਾਂਗੇ ਕੁੱਕਰ ਦੇ ਵਿੱਚ ਤਾਂ ਕਿ ਇਹ ਬੋਇਲ ਹੋ ਜਾਣ ਤੇ ਉਸ ਤੋਂ ਬਾਅਦ ਅਸੀਂ ਇਹਦੀ ਚਾਟ ਬਣਾਵਾਂਗੇ। ਤੇ ਜਿਹੜੇ ਚਨੇ ਸੀ ਮੈਂ ਬੋਇਲ ਕਰ ਲਏ ਨੇ, ਕਿਉਂਕਿ ਇਹਨੂੰ ਸੈਪਰੇਟ ਬੋਇਲ ਕਰਨਾ ਪੈਂਦਾ, ਇਹਦੇ ਵਿੱਚ ਕਿਰਕ ਬੜੀ ਹੁੰਦੀ ਹੈ, ਤੁਹਾਨੂੰ ਪਤਾ ਹੈ ਆਲੂਆਂ ਵਿੱਚ ਔਰ ਇਹਦੇ 'ਚ, ਇਹਨੂੰ ਇਕੱਠੇ ਉਬਾਲਣਾ ਮੁਸ਼ਕਲ ਹੋ ਜਾਂਦਾ। ਠੀਕ ਹੈ ਜੀ। ਤੇ ਅਸੀਂ ਹੁਣ ਉਹਨਾਂ ਨੂੰ ਬੋਇਲ ਕਰਦੇ ਹਾਂ ਔਰ ਬੋਇਲ ਜਦ ਤੱਕ ਦੋ ਸੀਟੀਆਂ ਵੱਜਦੀਆਂ ਤੇ ਅਸੀਂ ਦੂਸਰਾ ਮਟੀਰੀਅਲ ਵੀ ਤਿਆਰ ਕਰਾਂਗੇ ਜੋ ਕਿ ਅਸੀਂ ਚਾਟ ਦੇ ਵਿੱਚ ਪਾਉਣਾ। ਇਹ ਚਾਟ ਇੰਨੀ ਕੁ ਟੇਸਟੀ ਬਣਦੀ ਹੈ ਨਾ ਕਿ ਤੁਸੀਂ ਬਾਜ਼ਾਰਾਂ 'ਚ ਤੁਸੀਂ ਦੇਖਦੇ ਹੋ ਮੋਸਟਲੀ ਜਿਹੜੀ ਹੈ ਕਾਰਟ ਦੇ ਉੱਤੇ ਵੇਚਦੇ ਹੁੰਦੇ ਨੇ ਪੰਜਾਹ ਰੁਪਏ ਦੀ ਪਲੇਟ ਜਾਂ ਸੌ ਰੁਪਏ ਦੀ ਪਲੇਟ, ਬਟ ਉਹਦੇ 'ਚ ਅੱਠ ਦਸ ਪੀਸ ਹੁੰਦੇ ਨੇ, ਮਜ਼ਾ ਨਹੀਂ ਆਉਂਦਾ, ਮਸਾਂ ਇੱਕ ਦੋ ਕੱਟਦੇ ਨੇ। ਤੇ ਅਸੀਂ ਘਰ ਖੁੱਲ੍ਹੀ ਡੁੱਲੀ ਬਣਾ ਕੇ ਜਿੰਨੀ ਮਰਜ਼ੀ ਬੱਚਿਆਂ ਨੂੰ ਖਵਾ ਸਕਦੇ ਹਾਂ, ਆਪ ਵੀ ਖਾ ਸਕਦੇ ਹਾਂ।
ਔਰ ਇਹਦੇ ਪਹਿਲੇ ਸਭ ਤੋਂ ਪਹਿਲੇ ਇਹਨੂੰ ਬੋਇਲ ਕਰਾਂਗੇ। ਜਿੰਨੀ ਮਟੀਰੀਅਲ ਤੁਸੀਂ ਲੈਣੀ ਹੈ ਲੈ ਲੈਣਾ। ਮੈਂ ਅੱਧਾ ਕਿਲੋ ਲਿਆਂਦੀ, ਅੱਧਾ ਕਿਲੋ ਆਲੂ ਲਏ ਨੇ ਤੇ ਅੱਧਾ ਕਿਲੋ ਹੀ ਮੈਂ ਨਾਲ ਲਈ ਹੈ ਚਾਟ, ਕਿਉਂਕਿ ਜਿਹੜੀ ਸ਼ੱਕਰਕੰਦੀ ਹੈ ਤੁਸੀਂ ਬੋਇਲ ਕਰਕੇ ਵੀ ਰੱਖ ਸਕਦੇ ਹੋ ਉਹਨੂੰ ਫਰਿੱਜ ਵਿੱਚ, ਦੋ ਚਾਰ ਦਿਨ ਤੱਕ, ਦਸ ਦਿਨ ਤੱਕ ਯੂਜ਼ ਕਰ ਸਕਦੇ ਹੋ। ਆਲੂ ਵੀ ਇਹੀ ਹਿਸਾਬ ਹੈ, ਕਿਉਂਕਿ ਇਹਦੇ 'ਚ ਨਮਕ ਮਿਰਚ ਅਗਰ ਅਸੀਂ ਨਹੀਂ ਪਾਉਂਦੇ ਤੇ ਦਿਨੇ ਦਿਨ ਜਿੰਨੇ ਦਿਨ ਮਰਜ਼ੀ ਅਸੀਂ ਯੂਜ਼ ਕਰ ਸਕਦੇ ਹਾਂ, ਹਫਤਾ ਦਸ ਦਿਨ ਤੱਕ। ਠੀਕ ਹੈ ਜੀ। ਮੈਂ ਇਸ ਵਾਸਤੇ ਸਾਰੀਆਂ ਬੋਇਲ ਕਰ ਰਹੀ ਹਾਂ ਤੇ ਉਸ ਤੋਂ ਬਾਅਦ ਅਸੀਂ ਫਿਰ ਮੈਂ ਤੁਹਾਨੂੰ ਦੱਸਾਂਗੀ ਕਿੰਨਾ ਮਟੀਰੀਅਲ ਪਾਉਣਾ ਇਹਦੇ 'ਚ। ਹਾਂਜੀ, ਮੈਂ ਕੁੱਕਰ 'ਚ ਮਟੀਰੀਅਲ ਪਾ ਦਿੱਤਾ। ਅਗਰ ਤੁਸੀਂ ਚਨੇ ਵੀ ਨਾਲ ਹੀ ਬੋਇਲ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਤੁਸੀਂ ਭਿਗੋ ਦਿਓ, ਇਹਨੂੰ ਇੱਕ ਡੱਬੀ ਵਿੱਚ ਬੰਦ ਕਰਕੇ ਫਿਰ ਕੁੱਕਰ 'ਚ ਰੱਖਣਾ। ਅਗਰ ਤੁਸੀਂ ਇਸ ਤਰ੍ਹਾਂ ਰੱਖੋਗੇ ਤੇ ਇਹਦੇ 'ਚ ਕਿਰਕ ਆ ਜਾਏਗੀ। ਠੀਕ ਹੈ ਜੀ। ਅਗਰ ਇਕੱਠਾ ਉਬਾਲਣਾ ਚਾਹੁੰਦੇ ਤਾਂ ਇਕੱਠਾ ਉਬਾਲੋ, ਪਰ ਦੋ ਸੀਟੀਆਂ ਤੋਂ ਵੱਧ ਨਹੀਂ ਇਹਨੂੰ ਦਵਾਉਣਾ। ਤੇ ਫਿਰ ਉਸ ਤੋਂ ਬਾਅਦ ਤੁਸੀਂ ਚਨੇ ਨੂੰ ਚਾਹੇ ਜਿੰਨੀਆਂ ਮਰਜ਼ੀ ਸੀਟੀਆਂ ਦਵਾਈ ਜਾਓ, ਚਨੇ ਤਾਂ ਟਾਈਮ ਲੈਣਗੇ, ਪਰ ਜਿਹੜੀ ਸ਼ੱਕਰਕੰਦੀ ਆਲੂ ਇਹ ਦੋ ਸੀਟੀਆਂ ਦੇ ਨਾਲ ਹੀ ਗਲ ਜਾਣਗੇ ਸਾਡੇ। ਬਾਅਦ 'ਚ ਤੁਸੀਂ ਸਟੀਮ ਨਾ ਕੱਢਣਾ, ਜ਼ਿਆਦਾ ਤੁਸੀਂ ਸੀਟੀਆਂ ਵਜਾਓਗੇ ਤੇ ਇਹ ਬਿਲਕੁਲ ਸੀਰਾ ਹੋ ਜਾਏਗੀ ਸ਼ੱਕਰਕੰਦੀ ਜਿਹੜੀ ਹੈ। ਸਿਰਫ ਦੋ ਸੀਟੀਆਂ ਦਵਾਉਣੀਆਂ। ਠੀਕ ਹੈ ਜੀ। ਹਾਂਜੀ, ਜਦ ਤੱਕ ਸਾਡੇ ਆਲੂ ਔਰ ਸ਼ੱਕਰਕੰਦੀ ਬੋਇਲ ਹੁੰਦੇ ਪਏ ਨੇ, ਅਸੀਂ ਦੇਖੋ ਇਹ ਸਮਾਨ ਕੱਟਣਾ। ਵਿੱਚ ਮੈਂ ਇੱਕ ਟਮਾਟਰ ਲਿਆ, ਇੱਕ ਪਿਆਜ਼ ਲਿਆ ਜਿਹਨੂੰ ਮੈਂ ਅੱਛੀ ਤਰ੍ਹਾਂ ਵਾਸ਼ ਕਰ ਲਿਆ ਸਾਫ਼ ਕਰਕੇ, ਔਰ ਦੋ ਹਰੀ ਮਿਰਚ ਲਈਆਂ ਨੇ, ਧਨੀਆ ਔਰ ਖੀਰਾ, ਔਰ ਨਾਲ ਹੀ ਮੂੰਗਫਲੀ ਦੀਆਂ ਥੋੜ੍ਹੀਆਂ ਗਿਰੀਆਂ ਅਸੀਂ ਨਿਕਾਲਾਂਗੇ ਮੂੰਗਫਲੀ ਚੋਂ। ਤੇ ਇਹ ਸਾਰਾ ਮਟੀਰੀਅਲ ਅਸੀਂ ਕਟਿੰਗ ਕਰਾਂਗੇ, ਚੋਪ ਕਰਾਂਗੇ ਬਰੀਕ ਬਰੀਕ। ਠੀਕ ਹੈ ਜੀ। ਜਦ ਤੱਕ ਸਾਡਾ ਉਹ ਤਿਆਰ ਹੁੰਦਾ ਪਿਆ, ਦੋ ਸੀਟੀਆਂ ਵੱਜਣਗੀਆਂ, ਤਦ ਤੱਕ ਸਾਡਾ ਮਟੀਰੀਅਲ ਤਿਆਰ ਹੋ ਜਾਏਗਾ। ਤੇ ਹੁਣ ਅਸੀਂ ਇਹਨੂੰ ਬਰੀਕ ਬਰੀਕ ਚੋਪ ਕਰਾਂਗੇ, ਕਿਉਂਕਿ ਇਹਦੇ ਤੋਂ ਬਿਨਾਂ ਚਾਟ ਜਿਹੜੀ ਹੈ ਟੇਸਟੀ ਨਹੀਂ ਲੱਗਦੀ। ਕਈ ਤੇ ਇਕੱਲੇ ਆਲੂ ਔਰ ਸ਼ੱਕਰਕੰਦੀ ਦੀ ਵੀ ਬਣਾ ਲੈਂਦੇ ਨੇ, ਬਟ ਮੈਂ ਤੁਹਾਨੂੰ ਅੱਜ ਸਾਰੀਆਂ ਚੀਜ਼ਾਂ ਪਾ ਕੇ ਬਣਾ ਕੇ ਦਿਖਾਵਾਂਗੀ ਕਿ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਔਰ ਬੱਚਿਆਂ ਨੂੰ ਇੰਨੀਆਂ ਹੈਲਦੀ ਹੈਲਦੀ ਚੀਜ਼ਾਂ ਖਿਲਾਓਗੇ ਤਾਂ ਬੱਚੇ ਆਪਣੇ ਆਪ ਹੀ ਸਿਹਤਮੰਦ ਰਹਿਣਗੇ ਔਰ ਸਾਰੇ ਵਿਟਾਮਿਨਸ ਵੀ ਬੱਚਿਆਂ ਦੇ ਅੰਦਰ ਚਲੇ ਜਾਣਗੇ ਇਸੇ ਬਹਾਨੇ। ਇਹਨਾਂ ਨੂੰ ਬਰੀਕ ਬਰੀਕ ਚੋਪ ਕਰ ਲੈਣਾ, ਚੋਪਰ 'ਚ ਨਹੀਂ ਕਰਨਾ ਬਿਲਕੁਲ, ਕਿਉਂਕਿ ਅਗਰ ਚੋਪਰ 'ਚ ਕਰਾਂਗੇ ਤੇ ਉਹ ਅਸੀਂ ਸਬਜ਼ੀ 'ਚ ਨਹੀਂ ਪਾਉਣਾ, ਅਸੀਂ ਚਾਟ ਬਣਾ ਰਹੇ ਹਾਂ। ਥੋੜ੍ਹੇ ਇੰਨੇ ਇੰਨੇ ਪੀਸ ਬਸ ਤੁਸੀਂ ਬਣਾਉਣੇ ਨੇ। ਇਹ ਦੇਖੋ ਜੀ, ਚੋਪ ਨਹੀਂ ਕਰਨਾ ਬਿਲਕੁਲ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਛੋਟੇ ਛੋਟੇ ਪੀਸ ਕੱਟਣੇ ਨੇ, ਔਰ ਪਿਆਜ਼ ਦੇ ਵੀ ਤੇ ਟਮਾਟਰ ਤੇ ਹਰੀ ਮਿਰਚ ਇਸ ਤਰ੍ਹਾਂ ਹੀ ਬਿਲਕੁਲ ਛੋਟੇ ਛੋਟੇ ਪੀਸ ਕੱਟ ਕੇ ਰੱਖ ਲੈਣਾ। ਠੀਕ ਹੈ ਜੀ। ਔਰ ਧਨੀਆ ਨੂੰ ਬਰੀਕ ਬਰੀਕ ਚੋਪ ਕਰ ਲੈਣਾ, ਕਿਉਂਕਿ ਜਿਹੜਾ ਧਨੀਆ ਉਹ ਤਾਂ ਅਸੀਂ ਬਿਲਕੁਲ ਹੀ ਬਰੀਕ ਚੋਪ ਕਰਾਂਗੇ ਤਾਂ ਕਿ ਸਾਡੇ ਮੂੰਹ ਵਿੱਚ ਨਾ ਆਵੇ ਇਸ ਤਰ੍ਹਾਂ, ਤੇ ਬੱਚੇ ਵੀ ਕੱਢ ਕੇ ਫਿਰ ਰੱਖ ਦਿੰਦੇ ਨੇ। ਇਹਨੂੰ ਬਿਲਕੁਲ ਚੋਪ ਕਰੋਗੇ ਤਾਂ ਬਹੁਤ ਅੱਛਾ ਟੇਸਟੀ ਇਹਦਾ ਟੇਸਟ ਆਏਗਾ। ਠੀਕ ਹੈ ਜੀ। ਇਸ ਤਰ੍ਹਾਂ ਹੀ ਅਸੀਂ ਇਹਨੂੰ ਚੋਪ ਕਰਕੇ ਅਲੱਗ-ਅਲੱਗ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰ੍ਹਾਂ ਚੋਪ ਕਰਨਾ ਹੈ।
ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਰੀਆਂ ਸਬਜ਼ੀਆਂ ਮੈਂ ਚੋਪ ਕਰ ਲਈਆਂ ਨੇ, ਖੀਰਾ, ਟਮਾਟਰ ਔਰ ਦੇਖੋ ਪਿਆਜ਼, ਨਿੰਬੂ ਸਾਨੂੰ ਚਾਹੀਦਾ ਹੀ ਹੈ ਖੱਟੇ ਵਾਸਤੇ, ਖਟਾਈ ਵਾਸਤੇ। ਅਗਰ ਤੁਸੀਂ ਇਮਲੀ ਪਾਣਾ ਚਾਹੁੰਦੇ ਹੋ ਤਾਂ ਇਮਲੀ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਬਾਕੀ ਮੈਂ ਅਨਾਰ ਥੋੜ੍ਹਾ ਜਿਹਾ ਪਾ ਰਹੀ ਹਾਂ। ਦੇਖੋ, ਅਨਾਰ ਦੇ ਮੈਂ ਦਾਣੇ ਕੱਢ ਲੈਣੇ, ਧਨੀਆ ਮੈਂ ਚੋਪ ਕਰ ਲਿਆ। ਔਰ ਤੁਸੀਂ ਅਗਰ ਇਮਲੀ ਦੀ ਚਟਨੀ ਤੁਸੀਂ ਘਰ ਬਣਾਈ ਹੋਈ ਹੈ ਜਾਂ ਬਣਾਉਣੀ ਹੈ ਤਾਂ ਬਣਾ ਕੇ ਵੀ ਪਾ ਸਕਦੇ ਹੋ ਤੇ ਜਾਂ ਟਮੈਟੋ ਸੌਸ ਪਾ ਸਕਦੇ ਹੋ। ਮੈਂ ਨਿੰਬੂ ਪਾ ਰਹੀ ਹਾਂ ਔਰ ਤੁਹਾਨੂੰ ਪਤਾ ਮਸਾਲੇ ਮਸੂਲੇ ਤਾਂ ਪੈਣੇ ਹੀ ਪੈਣੇ ਨੇ। ਹਰੀਆਂ ਮਿਰਚਾਂ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਲੈ ਸਕਦੇ ਹੋ। ਅਗਰ ਬੱਚੇ ਨਹੀਂ ਖਾਂਦੇ ਤਾਂ ਸਕਿਪ ਵੀ ਕਰ ਸਕਦੇ ਹੋ। ਠੀਕ ਹੈ ਜੀ। ਇਸ ਤਰ੍ਹਾਂ ਹੀ ਸਾਰੀਆਂ ਸਬਜ਼ੀਆਂ ਤੁਸੀਂ ਚੋਪ ਕਰ ਲੈਣੀਆਂ ਨੇ। ਬਰੀਕ ਬਰੀਕ ਜ਼ਿਆਦਾ ਨਹੀਂ ਕਰਨੀਆਂ, ਕਿਉਂਕਿ ਚਾਟ ਵਿੱਚ ਜ਼ਿਆਦੀਆਂ ਬਰੀਕ ਨਹੀਂ ਪੈਂਦੀਆਂ, ਇਸ ਤਰ੍ਹਾਂ ਮੋਟੀਆਂ ਮੋਟੀਆਂ ਪੈਂਦੀਆਂ। ਤੇ ਇੱਕ ਵਾਰੀ ਬੱਚਿਆਂ ਨੂੰ ਇਸ ਤਰ੍ਹਾਂ ਦਾ ਹੈਲਦੀ ਫੂਡ ਜ਼ਰੂਰ ਖਵਾਇਆ ਕਰੋ ਹਫਤੇ ਵਿੱਚ ਇੱਕ ਵਾਰੀ, ਕਿਉਂਕਿ ਬੱਚਿਆਂ ਦੀ ਹੈਲਥ ਦਾ ਵੀ ਧਿਆਨ ਰੱਖਣਾ ਪੈਂਦਾ। ਬਾਜ਼ਾਰ ਦੀਆਂ ਚੀਜ਼ਾਂ ਜਿਹੜੀਆਂ ਅਸੀਂ ਖਾਂਦੇ ਹਾਂ ਜਾ ਕੇ, ਪਤਾ ਨਹੀਂ ਕਿਹੜਾ ਕਿਹੜਾ ਗੰਦ ਬਲਾ ਪਾਉਂਦੇ ਨੇ ਤੇ ਅਸੀਂ ਖਾਈ ਜਾ ਰਹੇ ਹਾਂ। ਸਵਾਦ ਬਣਾਉਣ ਵਾਸਤੇ ਬਹੁਤ ਬਹੁਤ ਕੁਛ ਯੂਜ਼ ਹੋ ਰਿਹਾ। ਤੁਹਾਡੇ ਸਾਹਮਣੇ ਕਿੰਨੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਕੋਸ਼ਿਸ਼ ਕਰਿਆ ਕਰੋ ਕਿ ਬੱਚਿਆਂ ਨੂੰ ਘਰ ਹੀ ਬਣਾ ਕੇ ਚੀਜ਼ਾਂ ਦਿਓ ਤੇ ਘਰ ਹੀ ਸਾਫ਼ ਸੁਥਰੇ ਹੱਥਾਂ ਦੇ ਨਾਲ ਤੁਸੀਂ ਬਣਾਉਂਦੇ ਹੋ। ਤੁਹਾਨੂੰ ਪਤਾ ਹੀ ਹੈ ਕਿੰਨੀ ਕਿੰਨੀ ਵਾਰ ਤੁਹਾਡੇ ਹੱਥ ਧੋਤੇ ਜਾਂਦੇ ਨੇ। ਬਾਹਰੋਂ ਪਤਾ ਨਹੀਂ ਸਾਰਾ ਸਾਰਾ ਦਿਨ ਹੱਥ ਧੋਂਦੇ ਵੀ ਨੇ ਜਾਂ ਨਹੀਂ। ਇਸ ਤਰ੍ਹਾਂ ਹੀ ਬਾਥਰੂਮ ਜਾਈ ਜਾਂਦੇ ਨੇ ਇੱਥੇ, ਉਸ ਤਰ੍ਹਾਂ ਹੀ ਖਾਰਿਸ਼ ਕਰੀ ਜਾਂਦੇ ਨੇ, ਉਹੀ ਹੱਥਾਂ ਦੇ ਨਾਲ ਤੁਹਾਨੂੰ ਸਭ ਕੁਝ ਖਿਲਾਈ ਜਾ ਰਹੇ ਨੇ। ਇਸ ਵਾਸਤੇ ਤੁਸੀਂ ਬਾਜ਼ਾਰ ਦਾ ਇਗਨੋਰ ਹੀ ਕਰਿਆ ਕਰੋ ਤੇ ਬੱਚਿਆਂ ਨੂੰ ਘਰ ਹੀ ਹੈਲਦੀ ਫੂਡ ਬਣਾ ਕੇ ਦਿਓ। ਵੰਨ ਸੁਵੰਨੇ ਚਾਟ ਅੱਜ ਬਣਾਵਾਂਗੇ, ਦੇਖਣਾ ਕਿੰਨੀ ਟੇਸਟੀ ਬਣਦੀ ਹੈ। ਇੱਕ ਵਾਰੀ ਬਣਾ ਕੇ ਦੇਖੋਗੇ ਤਾਂ ਪਤਾ ਚੱਲੇਗਾ ਤੇ ਖਾਓਗੇ ਬਣਾ ਕੇ ਤੇ ਫਿਰ ਪਤਾ ਚੱਲੇਗਾ ਕਿ ਕਿਸ ਤਰ੍ਹਾਂ ਦੀਆਂ ਚੀਜ਼ਾਂ ਬਣਦੀਆਂ ਨੇ। ਠੀਕ ਹੈ ਜੀ। ਚਨੇ ਤੁਸੀਂ ਪਾਣੇ ਨੇ ਪਾ ਲਓ, ਨਹੀਂ ਪਾਣੇ ਨਹੀਂ ਹੈਗਾ ਸਾ ਤੁਹਾਡੇ ਕੋਲ ਟਾਈਮ ਤੇ ਨਾ ਪਾਓ, ਜ਼ਰੂਰੀ ਨਹੀਂ ਹੈ। ਮੈਂ ਤਾਂ ਚਨੇ ਉਬਾਲੇ ਸੀਗੇ ਵੈਸੇ ਵੀ ਘਰ ਵਾਸਤੇ, ਸਬਜ਼ੀ ਬਣਾਉਣ ਵਾਸਤੇ, ਤੇ ਅਸੀਂ ਥੋੜ੍ਹੇ ਜਿਹੇ ਕੱਢ ਲਏ ਨੇ। ਬਾਕੀ ਕਈ ਬਲੈਕ ਚਨੇ ਵੀ ਪਾ ਲੈਂਦੇ ਨੇ, ਤੁਸੀਂ ਰਾਜਮਾ ਵੀ ਪਾ ਸਕਦੇ ਹੋ। ਟੇਸਟ ਕਰਨ ਵਾਸਤੇ ਜੋ ਮਰਜ਼ੀ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਥੋੜ੍ਹੀਆਂ ਰਹਿ ਗਈਆਂ ਮੂੰਗਫਲੀ ਦੀਆਂ ਗਿਰੀਆਂ, ਉਹ ਵੀ ਮੈਂ ਕਰਨ ਲੱਗੀ ਹਾਂ ਤੇ ਨਾਲ ਹੀ ਅਸੀਂ ਮੂੰਗਫਲੀ ਦੀਆਂ ਗਿਰੀਆਂ ਵੀ ਪਾਵਾਂਗੇ ਥੋੜ੍ਹੀਆਂ। ਟੇਸਟ ਵਾਸਤੇ ਜਿੰਨੀਆਂ ਮਰਜ਼ੀ ਚੀਜ਼ਾਂ ਪਾ ਲਓ, ਸੇਵੀਆਂ ਵੀ ਪਾ ਸਕਦੇ ਹੋ ਉੱਪਰ ਤੁਸੀਂ, ਨਮਕੀਨ ਸੇਵੀਆਂ ਘਰ ਪਈਆਂ ਹੁੰਦੀਆਂ ਨੇ, ਉਹ ਪਾ ਸਕਦੇ ਹੋ। ਮੂੰਗਫਲੀ ਦੀਆਂ ਗਿਰੀਆਂ ਪਾ ਲਓ। ਟੇਸਟ ਬਣਾਉਣ ਵਾਸਤੇ, ਸਿਹਤ ਵਾਸਤੇ ਹੈਲਦੀ ਚੀਜ਼ਾਂ ਜੋ ਮਰਜ਼ੀ ਪਾ ਸਕਦੇ ਹੋ। ਠੀਕ ਹੈ ਜੀ। ਚਲੋ ਜੀ, ਸਟਾਰਟ ਕਰਦੇ ਹਾਂ। ਹੁਣ ਮੈਂ ਦੇਖਾਂ ਸ਼ੱਕਰਕੰਦੀ ਦਾ ਕੀ ਹਿਸਾਬ ਕਿਤਾਬ ਹੈ। ਆਲੂ ਤੇ ਸ਼ੱਕਰਕੰਦੀ ਨਿਕਾਲ ਕੇ ਦੇਖਦੇ ਹਾਂ ਕਿ ਬੋਇਲ ਹੋ ਗਏ ਨਾ ਅੱਛੀ ਤਰ੍ਹਾਂ। ਹਾਂਜੀ, ਪਹਿਲੇ ਅਸੀਂ ਫੋਕ ਨਾਲ ਚੈੱਕ ਕਰਾਂਗੇ ਕਿ ਸਾਡੇ ਆਲੂ, ਮੈਨੂੰ ਲੱਗਦਾ ਆਲੂ ਥੋੜੇ ਹਾਰਡ ਰਹਿ ਗਏ ਨੇ। ਸ਼ੱਕਰਕੰਦੀ ਦੇਖਦੇ ਹਾਂ, ਗਰਮ ਨੇ ਤਾਂ ਲੱਗ ਰਹੇ ਨੇ ਸ਼ਾਇਦ। ਪਹਿਲੇ ਸ਼ੱਕਰਕੰਦੀ ਨੂੰ ਚੈੱਕ ਕਰ ਲਈਏ, ਫਿਰ ਸ਼ੱਕਰਕੰਦੀ ਜ਼ਿਆਦਾ ਗਲ ਜਾਂਦੀ ਹੈ, ਉਹ ਟੇਸਟ ਖਰਾਬ ਹੋ ਜਾਂਦਾ ਇਹਦਾ। ਹਾਂਜੀ, ਸ਼ੱਕਰਕੰਦੀ ਬਹੁਤ ਵਧੀਆ ਬਣ ਗਈ ਹੈ, ਅਸੀਂ ਉਹਨੂੰ ਨਿਕਾਲ ਲਾਂਗੇ। ਤੇ ਸਾਨੂੰ ਆਲੂ ਨੂੰ ਸ਼ਾਇਦ ਇੱਕ ਸੀਟੀ ਹੋਰ ਦਵਾਉਣੀ ਪਵੇ, ਸ਼ੱਕਰਕੰਦੀ ਬਹੁਤ ਵਧੀਆ ਗਲ ਗਈ।
ਇਸ ਤਰ੍ਹਾਂ ਇੱਕ ਇੱਕ ਕਰਕੇ ਤੁਸੀਂ ਪਾਣੀ ਚੋਂ ਨਿਕਾਲ ਲਓ। ਅਗਰ ਆਲੂਆਂ ਦੀ ਕਸਰ ਹੈਗੀ ਤੇ ਆਲੂਆਂ ਨੂੰ ਫਿਰ ਤੁਸੀਂ ਇੱਕ ਵਾਰੀ ਸੀਟੀ ਦਵਾ ਸਕਦੇ ਹੋ, ਠੀਕ ਹੈ ਜੀ। ਗਰਮ ਬਹੁਤ ਨੇ, ਮੈਂ ਇੱਕ ਇੱਕ ਕਰਕੇ ਨਿਕਾਲ ਕੇ ਤੁਹਾਨੂੰ ਦੱਸਦੀ ਹਾਂ ਮੈਂ। ਹਾਂਜੀ, ਸ਼ੱਕਰਕੰਦੀ ਅਸੀਂ ਸਾਰੀ ਨਿਕਾਲ ਲੈਂਦੇ ਹਾਂ। ਅਗਰ ਤੁਸੀਂ ਜਿੰਨੀ ਚਾਟ ਬਣਾਉਣੀ ਉਨੀ ਯੂਜ਼ ਕਰ ਲਓ, ਬਾਕੀ ਤੁਸੀਂ ਰੱਖ ਦਿਓ, ਦੋ ਤਿੰਨ ਦਿਨ ਬਾਅਦ ਫਿਰ ਬਣਾ ਲਓ। ਅਗਰ ਬੱਚੇ ਕਹਿਣਗੇ ਤਾਂ ਫਿਰ ਦੁਬਾਰਾ ਬਣ ਸਕਦੀ ਹੈ, ਪਰ ਬੋਇਲ ਕਰ ਲਓ। ਬਾਰ-ਬਾਰ ਤੁਸੀਂ ਬੋਇਲ ਕਰਨ ਤੇ ਰਹੋਗੇ, ਇਸ ਵਾਸਤੇ ਦੋ ਤਿੰਨ ਦਿਨ ਬਾਅਦ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇੰਨੀ ਜਲਦੀ ਇਹ ਖਰਾਬ ਨਹੀਂ ਹੁੰਦੀਆਂ। ਫਰਿੱਜ 'ਚ ਰੱਖ ਦੇਣਾ ਠੰਡੀਆਂ ਕਰਕੇ। ਬਸ ਛਿੱਲਣੀਆਂ ਨਹੀਂ ਤੁਸੀਂ, ਛਿੱਲ ਕੇ ਨਹੀਂ ਰੱਖਣੀਆਂ, ਇੰਝ ਹੀ ਸਾਬਤ ਹੀ ਰੱਖ ਦੇਣੀਆਂ। ਆਲੂਆਂ ਤੇ ਇੱਕ ਸੀਟੀ ਹੋਰ ਵੱਜੇਗੀ ਮੇਰੇ ਖਿਆਲ ਨਾਲ, ਫਿਰ ਹੀ ਆਲੂ ਅੱਛੀ ਤਰ੍ਹਾਂ ਬਣਨਗੇ। ਚਲੋ ਦੁਬਾਰਾ ਕੁੱਕਰ ਰੱਖਦੇ ਹਾਂ, ਤਦ ਤੱਕ ਅਸੀਂ ਸ਼ੱਕਰਕੰਦੀ ਨੂੰ ਛਿੱਲ ਲੈਂਦੇ ਹਾਂ, ਠੀਕ ਹੈ ਜੀ। ਹਾਂਜੀ, ਸ਼ੱਕਰਕੰਦੀ ਜ਼ਰਾ ਠੰਡੀ ਹੋ ਜਾਵੇ। ਇਹ ਦੇਖੋ ਜੀ, ਮੈਂ ਸਾਰੀ ਨਿਕਾਲ ਲਈ ਸ਼ੱਕਰਕੰਦੀ, ਅਜੇ ਗਰਮ ਬਹੁਤ ਹੈ ਤੇ ਇਸ ਵਾਸਤੇ ਮੈਂ ਇਹਨੂੰ ਠੰਡੀ ਹੋਣ ਦੀ ਵੇਟ ਕਰਾਂਗੀ ਤੇ ਉਸ ਤੋਂ ਬਾਅਦ ਮੈਂ ਇਹਨੂੰ ਕਟਿੰਗ ਕਰਕੇ ਦਿਖਾਵਾਂਗੀ ਤੁਹਾਨੂੰ ਕਿ ਛਿੱਲ ਕੇ ਕੱਟਣਾ ਕਿਸ ਤਰ੍ਹਾਂ ਕੱਟਣੀ ਹੈ, ਠੀਕ ਹੈ ਜੀ। ਦੋ ਮਿੰਟ ਠੰਡੀ ਹੋਣ ਦੀ ਵੇਟ ਕਰਾਂਗੇ ਅਸੀਂ। ਬਹੁਤ ਹੀ ਗਰਮ ਹੈ, ਬਹੁਤ ਵਧੀਆ ਗਲ ਗਈ ਹੈ। ਦੋ ਸੀਟੀਆਂ ਤੋਂ ਵੱਧ ਨਾ ਦੇਣਾ। ਅਗਰ ਤੁਸੀਂ ਜ਼ਿਆਦਾ ਸੀਟੀਆਂ ਦੋਗੇ ਤੇ ਪਤਲੀਆਂ ਜਿਹੜੀਆਂ ਹੁੰਦੀਆਂ ਨੇ ਨਾ, ਜ਼ਿਆਦਾ ਸੀਰਾ ਹੋ ਜਾਂਦੀਆਂ ਨੇ, ਉਹ ਫਿਰ ਟੇਸਟ ਨਹੀਂ ਰਹਿੰਦਾ, ਮਜ਼ਾ ਨਹੀਂ ਆਉਂਦਾ ਖਾਣ ਦਾ। ਇਸ ਵਾਸਤੇ ਤੁਸੀਂ ਥੋੜ੍ਹੀ ਦੋ ਸੀਟੀਆਂ ਤੋਂ ਬਾਅਦ ਇਹਨੂੰ ਕੱਢ ਲਓ। ਅਗਰ ਆਲੂਆਂ ਨੂੰ ਜ਼ਰੂਰਤ ਹੈਗੀ ਤੇ ਆਲੂਆਂ ਨੂੰ, ਅਗਰ ਮੇਰੇ ਥੋੜ੍ਹੇ ਆਲੂ ਮੋਟੇ ਸੀ, ਅਗਰ ਤੁਸੀਂ ਬਰੀਕ ਆਲੂ ਪਾਉਂਦੇ, ਛੋਟੇ ਆਲੂ ਪਾਉਂਦੇ ਹੋ ਤੇ ਉਹ ਨਾਲ ਹੀ ਗਲ ਜਾਣਗੇ। ਇਹ ਥੋੜ੍ਹੇ ਆਲੂ ਮੋਟੇ ਸੀਗੇ, ਇਸ ਵਾਸਤੇ ਟਾਈਮ ਲੱਗ ਰਿਹਾ। ਜਦ ਤੱਕ ਅਸੀਂ ਸ਼ੱਕਰਕੰਦੀ ਤਿਆਰ ਕਰਾਂਗੇ, ਤਦ ਤੱਕ ਇੱਕ ਸੀਟੀ ਹੋਰ ਵੱਜ ਜਾਣੀ ਹੈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਵੀ ਨਿਕਾਲ ਲਾਂਗੇ, ਆਲੂਆਂ ਨੂੰ ਵੀ, ਠੀਕ ਹੈ ਜੀ। ਕਈਆਂ ਨੂੰ ਮੈਂ ਦੇਖਿਆ ਕਿ ਛਿੱਲਕ ਸਮੇਤ ਹੀ ਖਾ ਲੈਂਦੇ ਨੇ, ਬਟ ਵੈਸੇ ਅਸੀਂ ਮੈਂ ਮੈਂ ਤਾਂ ਛਿੱਲੜ ਉਤਾਰ ਕੇ ਖਾਂਦੀ ਹਾਂ, ਬਟ ਜੇ ਤੁਹਾਨੂੰ ਲੱਗਦਾ ਹੈ, ਪਰ ਇਹਨੂੰ ਪਹਿਲੇ ਅੱਛੀ ਤਰ੍ਹਾਂ ਸਾਫ਼ ਕਰ ਲੈਣਾ। ਥੋੜ੍ਹਾ ਜਿਹਾ ਨਮਕ ਪਾ ਕੇ ਨਾ, ਕੱਚੀ ਨੂੰ ਗਰਮ ਪਾਣੀ ਦੇ ਨਾਲ ਲੈ ਕੇ ਇਹਨੂੰ ਨਮਕ ਪਾ ਕੇ ਅੱਛੀ ਤਰ੍ਹਾਂ ਸਾਫ਼ ਕਰ ਦੇਣਾ, ਅਗਰ ਤੁਸੀਂ ਛਿੱਲਕ ਨਾਲ ਖਾਣੀ ਹੈ ਤਾਂ। ਕਈ ਖਾਂਦੇ ਨੇ ਛਿੱਲੜ ਵਾਲੀ, ਮੈਂ ਕਈਆਂ ਨੂੰ ਦੇਖਿਆ ਛਿੱਲਕ ਸਮੇਤ ਖਾਂਦੇ ਨੇ, ਬਟ ਅਗਰ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਇਹਨੂੰ ਅੱਛੀ ਤਰ੍ਹਾਂ ਨਮਕ ਪਾ ਕੇ ਗਰਮ ਪਾਣੀ ਨਾਲ ਇੰਝ ਇੰਝ ਰਗੜ ਲੈਣਾ, ਤਾਂ ਕਿ ਉੱਪਰ ਜੋ ਗੰਦਗੀ ਉਹ ਅੱਛੀ ਤਰ੍ਹਾਂ ਨਿਕਲ ਜਾਵੇ ਤੇ ਪੇਟ ਦੇ ਵਿੱਚ ਨਾ ਜਾਵੇ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਸ਼ੱਕਰਕੰਦੀ ਇਹ ਦੇਖੋ ਬਣਾ ਲਈ ਹੈ, ਕਟਿੰਗ ਕਰ ਦਿੱਤੀ ਹੈ ਔਰ ਹੁਣ ਆਲੂ ਨਿਕਾਲੇ ਨੇ ਮੈਂ ਉਹਦੇ ਚੋਂ, ਕੁੱਕਰ ਚੋਂ। ਇਹ ਫਟਾਫਟ ਬੋਇਲ ਜਿਹੜੇ ਆਲੂ ਨੇ ਨਾ, ਜਾਂ ਸ਼ੱਕਰਕੰਦੀ ਇੱਕ ਮਿੰਟ 'ਚ ਹੀ ਛਿੱਲ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ। ਦੇਖੋ ਜੀ, ਮਿੰਟਾਂ 'ਚ ਹੀ ਛਿੱਲਿਆ ਜਾਂਦਾ ਆਲੂ, ਠੀਕ ਹੈ ਜੀ।
ਆਲੂ ਵੀ ਅਸੀਂ ਇਸ ਤਰ੍ਹਾਂ ਹੀ ਛਿੱਲ ਲਵਾਂਗੇ। ਜਿਹੜੀ ਸ਼ੱਕਰਕੰਦੀ ਨੇ, ਹਮੇਸ਼ਾ ਉਹਨੂੰ ਗੋਲ ਗੋਲ ਕੱਟਣਾ ਚਾਹੀਦਾ, ਗੋਲ ਜ਼ਿਆਦਾ ਟੇਸਟੀ ਬਣਦੀ ਹੈ। ਤੇ ਕਿਉਂਕਿ ਜਦੋਂ ਅਸੀਂ ਲੰਬੇ ਕਰਾਂਗੇ ਨਾ ਉਹਨੂੰ ਪੀਸ, ਤੇ ਉਹਦੇ ਵਿੱਚ ਭੂਕਾਂ ਜਿਹੀਆਂ ਹੁੰਦੀਆਂ ਨੇ ਲੰਬੀਆਂ ਲੰਮੀਆਂ, ਤੇ ਉਹ ਵਿੱਚ ਹੀ ਖਿੱਚੀਆਂ ਜਾਂਦੀਆਂ ਨੇ ਤੇ ਫਿਰ ਉਹ ਬੜੀ ਮਤਲਬ ਕਟਿੰਗ ਗਲਤ ਜਿਹੀ ਹੋ ਜਾਂਦੀ ਹੈ। ਇਸ ਵਾਸਤੇ ਨਾ ਉਹ ਸਵਾਦ ਵੀ ਨਹੀਂ ਲੱਗਦੀਆਂ। ਤੇ ਇਸ ਤਰ੍ਹਾਂ ਗੋਲ ਗੋਲ ਪੀਸ ਕੱਟਣੇ। ਆਲੂ ਤੁਸੀਂ ਜਿਵੇਂ ਮਰਜ਼ੀ ਪੀਸ ਕੱਟ ਸਕਦੇ ਹੋ, ਚੌਰਸ, ਗੋਲ, ਜਿਵੇਂ ਮਰਜ਼ੀ ਕੱਟ ਲਓ। ਠੀਕ ਹੈ ਜੀ? ਜਿਵੇਂ ਚਾਟ 'ਚ ਪਾਈਦੇ ਨੇ ਛੋਟੇ ਛੋਟੇ ਕਰਕੇ, ਉਵੇਂ ਕਰਨੇ ਨੇ। ਪਰ ਗਰਮ ਗਰਮ ਜ਼ਿਆਦਾ ਟੇਸਟੀ ਲੱਗਦੀ ਹੈ। ਗਰਮ ਗਰਮ ਹਰ ਚੀਜ਼ ਹੋਵੇ ਤੇ ਸਵਾਦ ਵੀ ਲੱਗਦੀ ਹੈ। ਬਿਲਕੁਲ ਇਹ ਨਹੀਂ ਕਿ ਫਰਿੱਜ ਵਿੱਚ ਤੁਸੀਂ ਰੱਖੋ। ਅਗਰ ਤੁਸੀਂ ਸ਼ੱਕਰਕੰਦੀ ਨੂੰ ਫਰਿੱਜ 'ਚ ਰੱਖਿਆ ਹੋਇਆ ਜਾਂ ਆਲੂਆਂ ਨੂੰ, ਤੇ ਮਾਈਕਰੋ 'ਚ ਇੱਕ ਵਾਰੀ ਥੋੜ੍ਹੀ ਜਿਹੀ ਹਲਕੀ ਜਿਹੀ ਗਰਮ ਕਰਕੇ ਫਿਰ ਉਦੋਂ ਉਹਦੀ ਚਾਟ ਬਣਾਓ, ਜ਼ਿਆਦਾ ਟੇਸਟੀ ਬਣੇਗੀ, ਇੱਕ ਹੈਲਦੀ ਹੋ ਜਾਏਗੀ। ਇਹ ਦੇਖੋ ਜੀ, ਆਲੂ ਵੀ ਅਸੀਂ ਨਿਕਾਲ ਲਏ ਨੇ। ਮੈਂ ਤਿੰਨ ਆਲੂ ਪਾਏ ਨੇ, ਸ਼ੱਕਰਕੰਦੀ ਮੈਂ ਚਾਰ ਲਈਆਂ ਨੇ ਤੇ ਮੈਂ ਇਹਨਾਂ ਦੀ ਕਟਿੰਗ ਕਰ ਰਹੀ ਹਾਂ। ਕਟਿੰਗ ਕਰਕੇ ਇਹ ਦੇਖੋ, ਆਪਾਂ ਇਸ ਤਰ੍ਹਾਂ ਪੀਸ ਲੈ ਕੇ ਚਾਰ ਪੀਸ ਕਰ ਲਾਂਗੇ ਇਹਦੇ, ਠੀਕ ਹੈ ਜੀ? ਇੰਨੇ ਇੰਨੇ ਪੀਸ ਹੋਣੇ ਚਾਹੀਦੇ ਨੇ ਬਸ, ਜ਼ਿਆਦਾ ਛੋਟੇ ਵੀ ਨਹੀਂ, ਜ਼ਿਆਦਾ ਵੱਡੇ ਵੀ ਨਹੀਂ ਕਰਨੇ। ਦੋਨਾਂ ਤਰਫ ਕੱਟ ਮਾਰ ਕੇ ਤੇ ਇਸ ਤਰ੍ਹਾਂ ਅੱਠ ਅੱਠ ਪੀਸ ਬਣਾ ਲੈਣੇ ਨੇ ਇੱਕ ਆਲੂ ਦੇ। ਪਹਿਲੇ ਇਸ ਤਰ੍ਹਾਂ, ਫਿਰ ਉੱਤੋਂ ਦੀ ਇਸ ਤਰ੍ਹਾਂ ਕਰ ਦੇਣਾ। ਕੱਟਣੇ ਵੀ ਈਜ਼ੀ ਹੋ ਜਾਂਦੇ ਨੇ। ਇੱਕ ਇੱਕ ਆਲੂ ਨੂੰ ਪਕੜ ਕੇ ਨਹੀਂ ਕਰਨਾ ਤੁਸੀਂ, ਫਟਾਫਟ ਇਹਨੂੰ ਕਰਕੇ ਕੱਟ ਮਾਰ ਕੇ। ਇਹ ਦੇਖੋ, ਅਸੀਂ ਗਰਮ ਹੈਗੇ ਸੀ ਬਹੁਤ ਆਲੂ ਜੀ। ਸਾਡੀਆਂ ਦੋਨੋਂ ਚੀਜ਼ਾਂ ਤਿਆਰ ਹੋ ਗਈਆਂ, ਸ਼ੱਕਰਕੰਦੀ ਵੀ ਤੇ ਆਲੂ ਵੀ। ਇਹ ਦੇਖ ਲਓ ਜੀ, ਠੀਕ ਹੈ ਜੀ? ਬਾਕੀ ਸਾਡਾ ਸਾਰਾ ਮਟੀਰੀਅਲ ਤਿਆਰ ਹੈ। ਜਿਹੜੀ ਸਾਡੇ ਕੋਲ ਸ਼ੱਕਰਕੰਦੀ ਬਚ ਗਈ, ਕਿਸੇ ਕੰਟੇਨਰ 'ਚ ਪਾ ਦਿਓ ਜਾਂ ਕਿਸੇ ਪੋਲੀਥੀਨ 'ਚ ਪਾ ਦਿਓ ਤੇ ਆਰਾਮ ਨਾਲ ਤੁਸੀਂ ਰੱਖ ਸਕਦੇ ਹੋ। ਦੋ ਤਿੰਨ ਦਿਨ ਬਾਅਦ ਫਿਰ ਚਾਟ ਬਣਾ ਲਓ ਇਹਦੀ। ਚਲੋ ਜੀ, ਹੁਣ ਚਾਟ ਦੀ ਤਿਆਰੀ ਕਰਨ ਲੱਗੇ ਹਾਂ। ਹਾਂਜੀ, ਚਾਟ ਬਣਾਉਣ ਵਾਸਤੇ ਸਭ ਤੋਂ ਪਹਿਲੇ ਅਸੀਂ ਇੱਕ ਡੋਂਗਾ ਲਵਾਂਗੇ। ਖੁੱਲ੍ਹਾ ਡੋਂਗਾ ਲੈਣਾ ਜਿਹਦੇ 'ਚ ਤੁਸੀਂ ਸਾਰਾ ਮਟੀਰੀਅਲ ਆਰਾਮ ਨਾਲ ਪਾ ਸਕੋ ਔਰ ਮਿਕਸ ਕਰ ਸਕੋ, ਠੀਕ ਹੈ ਜੀ? ਹੁਣ ਅਸੀਂ ਵਾਰੀ-ਵਾਰੀ ਸਾਰਾ ਮਟੀਰੀਅਲ ਇਹਦੇ 'ਚ ਪਾਉਂਦੇ ਜਾਵਾਂਗੇ। ਆਲੂ ਪਾ ਦਾਂਗੇ ਪਹਿਲੇ, ਉਸ ਤੋਂ ਬਾਅਦ ਅਸੀਂ ਸ਼ੱਕਰਕੰਦੀ ਪਾ ਦਾਂਗੇ। ਹਾਂਜੀ, ਲੋੜ ਮੁਤਾਬਿਕ ਅਸੀਂ ਚਨੇ ਪਾ ਲਾਂਗੇ। ਜਿੰਨੇ ਤੁਹਾਨੂੰ ਚਨੇ ਚਾਹੀਦੇ ਨੇ ਉਨੇ ਪਾਓ, ਇਹ ਨਹੀਂ ਕਿ ਜਿੰਨੇ ਉਬਾਲੇ ਨੇ ਤੁਸੀਂ ਸਾਰੇ ਹੀ ਪਾ ਦੇਣੇ ਨੇ, ਠੀਕ ਹੈ ਜੀ? ਬਾਕੀ ਮਟੀਰੀਅਲ ਰੱਖਦੇ ਹੋ ਸਾਈਡ ਤੇ। ਹੁਣ ਅਸੀਂ ਪਾ ਦਾਂਗੇ ਖੀਰਾ, ਟਮਾਟਰ ਔਰ ਅਨਾਰਦਾਨ, ਅਨਾਰ ਸੌਰੀ, ਔਰ ਪਿਆਜ਼।
ਹਰੀ ਮਿਰਚ। ਠੀਕ ਹੈ ਜੀ, ਅਸੀਂ ਧਨੀਆ ਬਾਅਦ ਚ ਪਾਵਾਂਗੇ ਐਂਡ ਤੇ, ਪਹਿਲੇ ਅਸੀਂ ਇਹਨੂੰ ਮਿਕਸ ਕਰ ਲਾਂਗੇ ਅੱਛੀ ਤਰ੍ਹਾਂ। ਇਹ ਦੇਖੋ ਜੀ, ਕਿੰਨੀ ਵਧੀਆ ਕਲਰਫੁਲ ਬਣਦੀ ਹੈ ਚਾਟ, ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ। ਇੱਕ ਵਾਰੀ ਬਣਾ ਕੇ ਦੇਖਣਾ, ਦੇਖ ਕਿੰਨੀ ਵਧੀਆ ਬਣਦੀ ਹੈ ਔਰ ਬੱਚਿਆਂ ਵਾਸਤੇ ਕਿੰਨੀ ਹੈਲਥਫੁਲ, ਔਰ ਦੇਖਣਾ ਤੁਹਾਡੇ ਤੋਂ ਬਾਰ-ਬਾਰ ਡਿਮਾਂਡ ਕਰਨਗੇ ਫੈਮਿਲੀ ਵਾਲੇ ਵੀ ਔਰ ਬੱਚੇ ਵੀ। ਅਜੇ ਦੇਖ ਲਓ, ਮਸਾਲੇ ਮਸੂਲੇ ਮੈਂ ਕੋਈ ਵੀ ਨਹੀਂ ਪਾਇਆ, ਦੇਖ ਲਓ ਕਿੰਨੀ ਕਲਰਫੁਲ ਬਣੀ ਹੈ। ਇਹ ਦੇਖੋ ਜੀ, ਮੈਂ ਲਾਈਟ 'ਚ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ ਜੀ, ਕਿੰਨੀ ਕਲਰਫੁਲ ਬਣੀ ਹੈ, ਕਿੰਨੀ ਮਜ਼ੇ ਵਾਲੀ, ਦੇਖ ਕੇ ਬੱਚੇ ਅਟਰੈਕਟਿਵ ਹੋ ਜਾਣਗੇ। ਔਰ ਇੱਕ ਵਾਰੀ ਜ਼ਰੂਰ ਬੱਚਿਆਂ ਨੂੰ ਬਣਾ ਕੇ ਖਿਲਾਣਾ। ਬਸ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ, ਔਰ ਮਿਹਨਤ ਕਰਨ ਵਾਸਤੇ ਜੇ ਆਪਣੀ ਸਿਹਤ ਅਸੀਂ ਠੀਕ ਰੱਖਦੇ ਹਾਂ ਤੇ ਮਿਹਨਤ ਤੇ ਜ਼ਰੂਰ ਅੱਛੀ ਹੈ ਸਾਡੇ ਵਾਸਤੇ, ਹੈ ਨਾ? ਤੁਸੀਂ ਸੰਡੇ ਨੂੰ ਲੈ ਲਓ, ਜੇ ਅਗਰ ਅੱਗੇ ਪਿੱਛੇ ਤੁਹਾਡੇ ਕੋਲ ਟਾਈਮ ਨਹੀਂ ਮਿਲਦਾ, ਤੁਸੀਂ ਸੰਡੇ ਨੂੰ ਕਰ ਸਕਦੇ ਹੋ। ਇਹ ਦੇਖੋ ਜੀ, ਕਿੰਨੀ ਵਧੀਆ ਚਾਟ ਬਣ ਰਹੀ ਹੈ, ਔਰ ਅਜੇ ਅਸੀਂ ਕੁਛ ਵੀ ਨਹੀਂ ਪਾਇਆ ਇਹਦੇ ਵਿੱਚ, ਸਿਰਫ ਅਸੀਂ ਮਟੀਰੀਅਲ ਇਕੱਠਾ ਕੀਤਾ। ਠੀਕ ਹੈ ਜੀ, ਚਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਕੀ ਕੀ ਪਾਣਾ ਇਹਦੇ 'ਚ। ਹਾਂਜੀ, ਮੈਂ ਨਾਲ ਨਾਲ ਚੀਜ਼ਾਂ ਪਾਈ ਜਾ ਰਹੀ ਹਾਂ, ਨਾਲ ਨਾਲ ਤੁਹਾਨੂੰ ਦੱਸੀ ਜਾ ਰਹੀ ਹਾਂ। ਇਹ ਮੈਂ ਘਰ ਦੀ ਪੁਦੀਨੇ ਦੀ ਚਟਨੀ ਬਣਾਈ ਹੋਈ ਸੀ। ਸਭ ਤੋਂ ਪਹਿਲੇ ਮੈਂ ਇਹ ਪਾਉਣ ਲੱਗੀ ਹਾਂ ਥੋੜ੍ਹੀ ਜਿਹੀ। ਇਹਦੇ ਨਾਲ ਥੋੜ੍ਹਾ ਖੱਟਾ ਟੇਸਟ ਆਏਗਾ, ਬਹੁਤ ਵਧੀਆ ਲੱਗੇਗੀ। ਠੀਕ ਹੈ ਜੀ, ਹੁਣ ਮੈਂ ਪਾਵਾਂਗੀ ਕਾਲੀ ਮਿਰਚ। ਜ਼ਿਆਦਾ ਸਪਾਈਸੀ ਬਣਾਉਣੀ ਉਸ ਹਿਸਾਬ ਨਾਲ ਪਾਓ ਤੁਸੀਂ, ਜਿਹੜਾ ਮਟੀਰੀਅਲ ਪਾਣਾ ਆਪਣੇ ਹਿਸਾਬ ਨਾਲ ਪਾਉਣਾ। ਹੁਣ ਪਾ ਦਾਂਗੀ ਮੈਂ ਨਮਕ। ਨਮਕ ਵੀ ਲਾਈਟ ਪਾਣਾ, ਜ਼ਿਆਦਾ ਨਹੀਂ ਪਾਉਣਾ। ਤੇ ਨਾਲ ਹੀ ਮੈਂ ਪਾ ਦਾਂਗੀ ਚਾਟ ਮਸਾਲਾ। ਹੁਣ ਪਾਵਾਂਗੀ ਮੈਂ ਟੋਮੈਟੋ ਸੌਸ ਥੋੜ੍ਹੀ ਜਿਹੀ। ਅਗਰ ਤੁਹਾਡੇ ਕੋਲ ਇਮਲੀ ਦੀ ਬਣੀ ਹੋਈ ਚਟਨੀ ਤਾਂ ਤੁਸੀਂ ਪਾ ਸਕਦੇ ਹੋ, ਜ਼ਰੂਰੀ ਨਹੀਂ ਕਿ ਇਹੀ ਪਾਣੀ ਹੈ ਤੁਸੀਂ। ਠੀਕ ਹੈ ਜੀ, ਆਪਣੀ ਮਰਜ਼ੀ ਦੇ ਮੁਤਾਬਿਕ। ਹੁਣ ਅਸੀਂ ਲਾਸਟ ਤੇ ਪਾਵਾਂਗੇ ਧਨੀਆ ਤੇ ਫਿਰ ਨਾਲ ਅਸੀਂ ਨਿੰਬੂ ਨਿਚੋੜ ਦਾਂਗੇ। ਠੀਕ ਹੈ ਜੀ, ਨਿੰਬੂ ਤੁਸੀਂ ਨਿੰਬੂ ਨਿਚੋੜਨੀ ਨਾਲ ਨਿਚੋੜਨਾ, ਨਹੀਂ ਤਾਂ ਤੁਹਾਡੇ ਬੀਜ ਵਿੱਚ ਜੇ ਅਗਰ ਚਲੇ ਗਏ ਨਾ, ਬੱਚਿਆਂ ਦੇ ਮੂੰਹ 'ਚ ਆ ਗਏ ਤੇ ਬੱਚਿਆਂ ਨੂੰ ਟੇਸਟ ਖਰਾਬ ਹੋ ਜਾਣਾ। ਇਸ ਵਾਸਤੇ ਨਿੰਬੂ ਨਿਚੋੜਨੀ ਨਾਲ ਨਹੀਂ ਨਿਚੋੜਨਾ। ਨਿੰਬੂ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਜਿੰਨਾ ਮਰਜ਼ੀ ਪਾ ਸਕਦੇ ਹੋ। ਅਗਰ ਸਪਾਈਸੀ ਖੱਟਾ ਜ਼ਿਆਦਾ ਖਾਂਦੇ ਨੇ ਤੇ ਪਾ ਲਓ, ਜ਼ਿਆਦਾ ਪਾ ਲਓ, ਨਹੀਂ ਤੇ ਅੱਧਾ ਨਿੰਬੂ ਹੀ ਬਹੁਤ ਹੁੰਦਾ। ਠੀਕ ਹੈ ਜੀ, ਜ਼ਿਆਦਾ ਫਿਰ ਖੱਟਾ ਖੱਟਾ ਵੀ। ਹੁਣ ਅਸੀਂ ਅਸੀਂ ਇਹਨੂੰ ਮਿਕਸ ਕਰ ਲਾਂਗੇ ਅੱਛੀ ਤਰ੍ਹਾਂ।
ਇਹ ਦੇਖੋ ਜੀ, ਇੰਨੀ ਹੈਲਦੀ ਚਾਟ ਬਣੀ ਹੈ ਨਾ, ਜਿੰਨੇ ਮਰਜ਼ੀ ਖਾਈ ਚਲੋ, ਬੱਚੇ ਖੁਸ਼ ਹੋ ਕੇ ਖਾਣਗੇ। ਤੁਸੀਂ ਜਿੰਨੀ ਬਣਾਈ ਹੋਏਗੀ ਨਾ, ਉਸ ਤੋਂ ਵੀ ਤੁਹਾਨੂੰ ਡਬਲ ਬਣਾਉਣੀ ਪੈਣੀ ਹੈ ਅਗਲੀ ਵਾਰੀ, ਕਿਉਂਕਿ ਬੱਚਿਆਂ ਦਾ ਪੇਟ ਇੰਨੇ ਨਾਲ ਨਹੀਂ ਭਰੇਗਾ। ਉਹਨਾਂ ਨੇ ਕਹਿਣਾ ਸਾਨੂੰ ਖਾਣਾ ਨਾ ਦਿਓ ਬੇਸ਼ੱਕ, ਪਰ ਸਾਨੂੰ ਚਾਟ ਬਣਾ ਕੇ ਦਿਓ ਅਗਲੀ, ਹੈਲਦੀ ਚਾਟ, ਔਰ ਜ਼ਿਆਦਾ ਸਪਾਈਸੀ ਵੀ ਨਹੀਂ, ਔਰ ਤੁਹਾਡੇ ਸਾਫ ਸੁਥਰੇ ਹੱਥਾਂ ਦੇ ਨਾਲ ਵੀ ਬਣੀ ਹੋਈ ਹੈ, ਔਰ ਬੱਚੇ ਖੁਸ਼ ਹੋ ਕੇ ਵੀ ਦੇਖਣਾ ਕਿੰਨੇ ਖਾਣਗੇ। ਮਟੀਰੀਅਲ ਤੁਸੀਂ ਆਪਣੀ ਮਰਜ਼ੀ ਮੁਤਾਬਿਕ ਜਿੰਨਾ ਮਰਜ਼ੀ ਪਾ ਸਕਦੇ ਹੋ। ਇਹ ਲਓ ਜੀ, ਸਾਡੀ ਚਾਟ ਹੋ ਗਈ ਹੈ ਬਿਲਕੁਲ ਰੈਡੀ। ਇਹ ਦੇਖੋ ਜੀ, ਹੈ ਨਾ ਮਜ਼ੇ ਵਾਲੀ ਚਾਟ ਬਣੀ ਅੱਜ, ਕਿੰਨੀ ਵਧੀਆ ਔਰ ਕਿੰਨੀ ਟੇਸਟੀ ਔਰ ਕਿੰਨੀ ਹੈਲਦੀ ਬਣੀ ਹੈ, ਔਰ ਦੂਸਰੀ ਕਲਰਫੁਲ ਬਣੀ ਹੈ। ਦੇਖਣ 'ਚ ਵੀ ਕਿੰਨੀ ਮਜ਼ੇ ਵਾਲੀ ਲੱਗ ਰਹੀ ਹੈ, ਬੱਚੇ ਖੁਸ਼ ਹੋ ਕੇ ਖਾਣਗੇ। ਚਲੋ ਜੀ, ਓਕੇ ਜੀ, ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਨਾ, ਠੀਕ ਹੈ ਜੀ।